ਹਾਂਜੀ ਮਿੱਤਰੋ, ਪਹੁੰਚ ਰਹੇ ਆਪਾਂ ਬਾਈ ਕੋਲ ਤੇ ਜਿਹਨੇ ਹਜ਼ਾਰਾਂ ਨੌਜਵਾਨਾਂ ਦੀਆਂ ਜਾਨਾਂ ਬਚਾਤੀਆਂ, ਹਜ਼ਾਰਾਂ ਮਾਵਾਂ ਰੋਂਦੀਆਂ ਸੀਗੀਆਂ ਜਿਹੜੀਆਂ, ਉਹ ਅੱਜ ਸੁਖੀ ਵਸਦੀਆਂ। ਤੇ ਆ ਇੱਥੇ ਰਹਿੰਦਾ ਬਾਈ, ਮੇਰੀ ਫੋਨ ਤੇ ਗੱਲ ਹੋਈ ਸੀ। ਲਓ ਜੀ, ਆਹ ਗੱਡੀ ਆਪਾਂ ਤੇ ਕਰਦੇ ਹਾਂ ਗੱਲਬਾਤ ਤੇ ਮਿਲਦੇ ਹਾਂ ਬਾਈ ਨੂੰ। ਤੇ ਬਹੁਤ ਵਧੀਆ ਵੀਰ ਆ ਤੇ ਜਿਹਨੇ ਲੱਖਾਂ ਨੌਜਵਾਨਾਂ ਦੀਆਂ ਜਾਨਾਂ ਬਚਾਈਆਂ ਨੇ, ਹਜ਼ਾਰਾਂ ਨੌਜਵਾਨ ਠੀਕ ਕਿਤਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਹ ਲਾ ਲਓ ਮਾਈਕ ਲਾ ਲਓ।
ਲਿਆਓ ਜੀ।
ਹੋਰ ਠੀਕ ਹੋ ਬਾਈ?
ਬਸ ਵਧੀਆ, ਤੁਸੀਂ ਸੁਣਾਓ?
ਫੈਮਿਲੀ ਸਿਹਤਾਂ ਤੇ ਹੈ ਬਹੁਤ ਵੀਡੀਓ ਤੁਹਾਡੀਆਂ ਬਹੁਤ ਚੱਲੀ ਜਾਂਦੀਆਂ, ਬੜੇ ਲੋਕਾਂ ਦੀਆਂ ਤੁਸੀਂ ਜਾਨਾਂ ਬਚਾਤੀਆਂ।
ਜਮਾਂ ਚੜ੍ਹਦੀ ਕਲਾ। ਅੱਜ ਕਿਵੇਂ? ਅੱਜ ਬਿਨਾਂ ਦੱਸੇ ਪਹੁੰਚ ਗਏ ਮੇਰੇ ਕੋਲ ਤੁਸੀਂ।
ਤੇ ਹਾਂਜੀ, ਬਿਨਾਂ ਦੱਸੇ ਨਹੀਂ ਮੈਂ ਤੁਹਾਨੂੰ ਫੋਨ ਕੀਤਾ ਸੀ, ਬਸ ਮੈਂ 20 ਮਿੰਟਾਂ ਤੱਕ ਆ ਗਿਆ।
ਅੱਜ ਬਿਨਾਂ ਦੱਸੇ ਪਹੁੰਚ ਗਏ। ਅੱਛਾ, ਬਹੁਤ ਵਧੀਆ, ਚੜ੍ਹਦੀ ਕਲਾ, ਨਜ਼ਾਰੇ।
ਤੇ ਹੋਰ ਸੁਣਾਓ ਨਵੀਂ ਤਾਜੀ, ਤੇ ਕੀ ਰਿਸਪੌਂਸ ਆ ਰਿਹਾ ਨੌਜਵਾਨਾਂ ਦਾ ਜਿਹਦੀਆਂ ਦਵਾਈ ਦੇ ਰਹੇ ਹੋ ਤੁਸੀਂ ਹੁਣ?
ਮਾਲਕ ਦੀ ਕਿਰਪਾ ਨਾਲ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਲੋਕ ਮਤਲਬ ਕਿ ਆਉਂਦੇ ਨੇ, ਅਗਲੀ ਵਾਰ ਸਾਡੇ ਕੋਲੇ ਦੋ ਚਾਰ ਜਣਿਆਂ ਨੂੰ ਨਾਲ ਲੈ ਕੇ ਆਉਂਦੇ ਵੀ ਆ ਜਾਓ ਜੀ, ਅਸੀਂ ਤਾਂ ਠੀਕ ਹਾਂ, ਵੀ ਇਹਨਾਂ ਨੂੰ ਦਿਓ ਜੀ ਦਵਾਈ।
ਹੂੰ ਹੂੰ
ਇੱਦਾਂ ਦਾ ਰਿਸਪੌਂਸ ਆ ਰਿਹਾ। ਰੀਅਲ ਸੱਚਾਈ ਹੈ, ਮਤਲਬ ਕਿ ਉਸ ਅਕਾਲ ਪੁਰਖ ਨੂੰ ਜਾਣ ਕੇ ਕਹਿੰਦੇ ਆ ਜੋ ਲੋਕ ਆ ਕੇ ਸਾਨੂੰ ਕਹਿੰਦੇ ਨੇ, ਅਸੀਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿੰਦੇ।
ਹੂੰ ਹੂੰ ਆਪਾਂ ਪਿੱਛੇ ਵੀ ਵੀਡੀਓ ਪਾਈ ਸੀਗੀ, ਉਹ ਵੀਡੀਓ ਨੂੰ ਵੇਖ ਕੇ ਕਿੰਨੇ ਨੌਜਵਾਨ ਆਏ ਨੇ?
ਹੁਣ ਤੱਕ ਦਾ ਜਿਹੜਾ ਆਪਾਂ ਡਾਟਾ ਦੇਖੋ, ਹਰ ਬੰਦੇ ਦਾ ਅਸੀਂ ਗੁਪਤ ਰੱਖਦੇ ਹਾਂ, ਕਿਸੇ ਦਾ ਨਾਮ ਪਤਾ ਅਸੀਂ ਕਿਸੇ ਨੂੰ ਦੱਸਦੇ ਨਹੀਂ, ਕਿਉਂਕਿ ਕਈ ਮੇਰੇ ਦੋਸਤ ਸ਼ੌਂਕ ਨਾਲ ਜਾਂ ਮਜਬੂਰੀ ਨਾਲ ਇਸ ਦਲਦਲ ਦੇ ਵਿੱਚ, ਜਿਹੜੀ ਛੇਵੇਂ ਦਰਿਆ ਦੇ ਵਿੱਚ ਫਸ ਗਏ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਨਸ਼ਾ।
ਹੂੰ ਹੂੰ ਹੂੰ
ਕਿਉਂਕਿ ਨਸ਼ੇ ਦਾ ਅੰਤ, ਜ਼ਿੰਦਗੀ ਦੀ ਸ਼ੁਰੂਆਤ ਖੁਦ ਨੂੰ ਕਰਨੀ ਪੈਣੀ ਹੈ। ਕਈ ਮੇਰੇ ਦੋਸਤ ਕਹਿੰਦੇ ਨੇ ਅਸੀਂ ਕਾਉਂਸਲਿੰਗ ਨਾਲ ਨਸ਼ਾ ਛੁਡਵਾ ਦਾਂਗੇ, ਕਈ ਕਹਿੰਦੇ ਨੇ ਜੀ ਅਸੀਂ ਤੁਹਾਨੂੰ ਬਿਨਾਂ ਦੱਸੇ ਨਸ਼ਾ ਛੁਡਵਾ ਦਾਂਗੇ।
ਬਿਲਕੁਲ ਜੀ, ਬਿਲਕੁਲ। ਹੂੰ
ਦੋਸਤੋ, ਕਾਉਂਸਲਿੰਗ ਨਾਲ ਵੀ ਨਸ਼ਾ ਨਹੀਂ ਛੱਡਿਆ ਜਾਣਾ, ਕਿਸੇ ਦਵਾਈ ਨਾਲ ਵੀ ਨਸ਼ਾ ਨਹੀਂ ਛੱਡਿਆ ਜਾਣਾ, ਜਦ ਤੱਕ ਤੁਸੀਂ ਆਪਣੇ ਮਨੋਂ ਨਹੀਂ ਤਿਆਗਦੇ ਇਸ ਚੀਜ਼ ਨੂੰ।
ਹੂੰ ਜੀ।
ਦੇਖੋ, ਜਿਹੜੀ ਇਨਸਾਨ ਕਹਿੰਦਾ ਕਿ ਵੀ ਮੈਂ ਨਸ਼ਾ ਕਰਦਾ, ਉਹਦੀ ਕਾਉਂਸਲਿੰਗ ਕਰਕੇ ਕੋਈ ਬੰਦਾ ਕਹਿੰਦਾ ਵੀ ਮੈਂ ਨਸ਼ਾ ਛੁਡਵਾ ਦੂੰਗਾ।
ਹੂੰ
ਅਗਰ ਮੈਂ ਤੁਹਾਨੂੰ ਕਹਾਂ ਵੀਰ ਮੇਰਾ ਵੀ ਤੁਸੀਂ ਇੱਕ ਟਾਈਮ ਦੀ ਰੋਟੀ ਛੱਡ ਦਿਓ, ਆ ਪਾਣੀ ਪੀ ਕੇ ਭੁੱਖ ਮਾਰ ਲਓ, ਇਦਾਂ ਹੋ ਸਕਦਾ?
ਹੂੰ
ਕਿਉਂਕਿ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਭਾਜੀ ਤੋੜ ਲੱਗਦੀ ਹੈ, ਸਾਨੂੰ ਪਤਾ ਉਹ ਮਰਨ ਵਾਲਾ ਹੋ ਜਾਂਦਾ, ਕਿਉਂਕਿ ਨਸ਼ਾ ਬੰਦੇ ਨੂੰ ਅੰਦਰੋਂ ਖੋਖਲਾ ਕਰ ਦਿੰਦਾ,
ਹੂੰ ਜੀ।
ਮਾਨਸਿਕ ਰੋਗੀ ਬਣਾਉਣ ਦਾ। ਧੁੱਪ 'ਚ ਜਾਣ ਤੋਂ ਵੀ ਡਰ ਲੱਗਦਾ। ਅੱਜ ਕੱਲ੍ਹ ਤਾਂ ਨਸ਼ਿਆਂ ਦਾ ਆਹ ਹਾਲ ਹੋ ਗਿਆ, ਬੰਦਾ ਕਹਿੰਦਾ ਮੈਂ ਅਫੀਮ ਖਾਨਾ, ਡੋਡੇ ਖਾਨਾ।
ਹੂੰ
ਜਿਹੜੇ ਸਿੰਥੈਟਿਕ ਨਸ਼ੇ ਨੇ ਉਹਨਾਂ ਨਾਲ ਤਾਂ ਪਤਾ ਹੀ ਆ, ਬੰਦਾ ਸੁਸਤ ਹੁੰਦਾ, ਡਿੱਗਦਾ ਪੈਂਦਾ।
ਹੂੰ
ਅਫੀਮ ਡੋਡੇ ਖਾ ਕੇ ਵੀ ਲੋਕ ਕਹਿੰਦੇ ਨੇ ਬਾਈ ਨੀਂਦ ਆਉਂਦੀ ਆ, ਤੁਰਿਆ ਨਹੀਂ ਜਾਂਦਾ, ਕੰਮ ਕਰਨ ਨੂੰ ਤਾਂ ਦਿਲ ਨਹੀਂ ਕਰਦਾ।
ਬਿਲਕੁਲ।
ਅਮਲੀਆਂ ਨਾਲੋਂ, ਅਮਲੀ ਉਹਨੂੰ ਕਹਿੰਦੇ ਵੀ ਜਿਹੜਾ ਬਾਹਲੇ ਜ਼ਿਆਦਾ ਅਮਲ ਕਰਦਾ।
ਹੂੰ
ਅਫੀਮ ਡੋਡੇ ਅੱਗੇ ਲੋਕ ਖਾਂਦੇ ਸੀਗੇ, ਕੰਮ ਕਰਦੇ ਸੀ।
ਹੂੰ
ਹੁਣ ਤਾਂ ਵੀਰ ਮੇਰੇ ਘਰੇ ਮੱਝ ਚੋ ਕੇ ਤੁਸੀਂ ਦੁੱਧ ਪੀਂਦੇ ਹੋ, ਉਹਦਾ ਦੁੱਧ ਵੀ ਆਪਾਂ ਨੂੰ ਆਪਦਾ ਓਰੀਜਨਲ ਨਹੀਂ ਤਿਆਰ ਹੁੰਦਾ ਪਿਆ, ਕਿਉਂਕਿ ਖਾਣਾ, ਦਾਣਾ, ਹਵਾ ਸਾਡੀ ਸਾਰੀ ਪ੍ਰਦੂਸ਼ਣ ਨਾਲ ਭਰੀ ਪਈ ਆ।
ਬਿਲਕੁਲ। ਹੂੰ
ਜਿਹੜੇ ਮੇਰੇ ਦੋਸਤ ਮਿੱਤਰ ਕਹਿੰਦੇ ਨੇ ਵੀ ਅਸੀਂ ਨਸ਼ਾ ਖਾ ਕੇ ਅੱਕ ਚੁੱਕੇ ਹਾਂ, ਦਵਾਈਆਂ ਖਾ ਕੇ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ, ਸਾਡਾ ਕਿਤੋਂ ਇਲਾਜ ਨਹੀਂ ਹੋਇਆ, ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਕੋਲੇ ਜਿਹੜੀਆਂ ਜੜੀ ਬੂਟੀਆਂ ਨੇ ਪਿਓਰ ਆਯੁਰਵੈਦਿਕ ਨੇ, ਕੋਈ ਸਾਡੀ ਦਵਾਈ 'ਚ ਨਸ਼ਾ ਨਹੀਂ, ਕੋਈ ਸਾਈਡ ਇਫੈਕਟ ਨਹੀਂ।
ਹੂੰ ਹੂੰ
ਜਿੱਥੇ ਮਰਜ਼ੀ ਜਾ ਕੇ ਤੁਸੀਂ ਆਪਣਾ ਡੋਪ ਟੈਸਟ ਕਰਵਾ ਲਓ 15 ਦਿਨਾਂ ਬਾਅਦ, 15 ਦਿਨਾਂ ਬਾਅਦ ਜਿੱਥੇ ਮਰਜ਼ੀ ਜਾ ਕੇ ਆਪਣਾ ਡੋਪ ਟੈਸਟ ਕਰਵਾ ਲਓ, ਤੁਹਾਡਾ ਨਸ਼ੇ ਦੀ ਦਲਦਲ ਤੋਂ ਤੁਸੀਂ ਬਾਹਰ ਹੋਵੋਗੇ। ਤੁਸੀਂ ਆਪਣੀ ਬਾਹਰ ਜਾਣਾ, ਕੋਈ ਜੌਬ ਕਰਨੀ ਹੈ, 40 ਤੋਂ 50 ਦਿਨਾਂ ਦਾ ਕੋਰਸ ਆ, ਪਿਓਰ ਆਯੁਰਵੈਦਿਕ ਦਵਾਈ ਨਵਾਂ ਨਰੋਆ ਸਰੀਰ ਬਣਾਉਂਦੀ ਹੈ।
ਕਿੰਨੇ ਦਿਨਾਂ ਤੱਕ ਆ ਸ਼ੁਰੂ ਹੋ ਜਾਂਦਾ ਇਹਦਾ ਮਤਲਬ ਦਵਾਈ ਲੈਣੀ?
ਪਹਿਲੇ 3 ਦਿਨਾਂ 'ਚ, ਪਹਿਲੇ 3 ਦਿਨਾਂ 'ਚ ਨਸ਼ਾ ਬੰਦ ਹੋ ਜਾਂਦਾ, ਜਿੱਡਾ ਮਰਜ਼ੀ ਨਸ਼ਾ ਕਰਦੇ ਹੋ ਤੁਸੀਂ ਪੁਰਾਣਾ ਅਫੀਮ
ਅੱਛਾ ਜੀ। ਕਿਤੇ ਦਵਾਈ 'ਚ ਤਾਂ, ਕਿਤੇ ਤੁਹਾਡੀ ਦਵਾਈ 'ਚ ਤਾਂ ਕੋਈ ਨਸ਼ਾ ਜੀ?
ਭਾਜੀ ਜਿੱਥੇ ਮਰਜ਼ੀ ਜਾ ਕੇ ਡੋਪ ਟੈਸਟ ਕਰਵਾ ਲਓ, ਕੋਈ ਨਸ਼ਾ ਨਹੀਂ, ਸਾਡੀ ਦਵਾਈ ਦਾ ਚੈੱਕ ਕਰਵਾ ਲਓ।
ਅੱਛਾ।
ਦਾਅਵੇ ਔਰ ਵਾਅਦੇ ਨਾਲ ਗੱਲ ਕਹਿੰਦੇ ਆ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਮੇਰੇ, ਹੁਣ ਤੱਕ ਜਿਹੜੇ ਸਾਡੇ ਕੋਲੇ ਲੋਕ ਆਉਂਦੇ ਨੇ ਨਾ, ਮਾਵਾਂ ਸਾਨੂੰ ਭੈਣਾਂ ਦੁਆਵਾਂ ਦਿੰਦੀਆਂ ਨੇ। ਅੱਜ ਵੀ ਇੱਕ ਭੈਣ ਆਈ, ਕਹਿੰਦੇ ਵੀਰੇ ਤੁਸੀਂ ਸਾਡਾ ਭਰਾ ਬਚਾਤਾ। ਮੈਂ ਭੈਣੇ ਅਸੀਂ ਨਹੀਂ, ਇਹ ਪ੍ਰਮਾਤਮਾ ਬਚਾਉਂਦਾ।
ਲਓ ਜੀ ਮਿੱਤਰੋ, ਮੈਂ ਨਾ ਵੀਡੀਓ ਤੁਹਾਡੀ ਗੱਲ ਮੈਂ ਵਿਚਾਲੇ ਰੋਕਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਯਾਰ, ਬਹੁਤ ਮਾਵਾਂ ਭੈਣਾਂ ਯਾਰ ਰੋਂਦੀਆਂ ਨੇ, ਕੁਰਲਾਉਂਦੇ ਨੇ ਨਸ਼ਾ ਕਰਕੇ। ਤੇ ਹਾਂਜੀ ਵੀਰ ਜੀ, ਕੀ ਕਹੋਗੇ ਜੀ?
ਨਸ਼ੇ ਦਾ ਅੰਤ ਜ਼ਿੰਦਗੀ ਦੀ ਸ਼ੁਰੂਆਤ ਦੋਸਤੋ ਤੁਹਾਨੂੰ ਖੁਦ ਨੂੰ ਕਰਨੀ ਪੈਣੀ ਹੈ। ਤੁਹਾਨੂੰ ਕਿਸੇ ਨੇ ਆ ਕੇ ਨਹੀਂ ਕਹਿਣਾ ਵੀ ਨਸ਼ਾ ਛੱਡ ਦਿਓ, ਤੁਹਾਨੂੰ ਖੁਦ ਨੂੰ ਛੱਡਣਾ ਪੈਣਾ, ਤੁਹਾਨੂੰ ਖੁਦ ਆਪਣੇ ਮਨ ਨਾਲ ਮਨਾਉਣਾ ਪੈਣਾ ਮਨ ਨੂੰ, ਕਿਉਂਕਿ ਮਨ ਜੀਤੇ ਜਗ ਜੀਤ।
ਬਿਲਕੁਲ।
ਤੁਸੀਂ ਫਿਰ ਮੈਨੂੰ ਕਹੋਗੇ ਵੀ ਭਾਜੀ ਜੇ ਮਨ ਕਰਕੇ ਨਸ਼ਾ ਛੱਡਣਾ ਫਿਰ ਵੈਸੇ ਹੀ ਛੱਡਿਆ ਜਾਊ। ਜਿਹੜੀ ਤੋੜ ਤਕਲੀਫ ਆਉਂਦੀ ਉਹਦੀ ਦਵਾਈ ਹੈਗੀ ਆ ਸਾਡੇ ਕੋਲੇ। ਬੰਦਾ ਕਹਿੰਦਾ ਜੀ ਮੈਂ ਤਾਂ ਬਹੁਤ ਦਵਾਈਆਂ ਖਾ ਲਈਆਂ ਮਾਰਕੀਟ ਚੋਂ, ਅੱਕ ਚੁੱਕਿਆ, ਥੱਕ ਚੁੱਕਿਆ, ਮੇਰਾ ਨਸ਼ਾ ਨਹੀਂ ਛੱਡਿਆ ਗਿਆ। ਸਾਡੀ ਦਵਾਈ ਹਰ 5-5 ਦਿਨਾਂ ਬਾਅਦ ਘਟਦੀ ਜਾਂਦੀ ਆ। ਆਯੁਰਵੈਦਿਕ ਦਵਾਈ ਆ, ਨਸ਼ੇ ਦੀ ਡੋਜ਼ ਹਮੇਸ਼ਾ ਵੱਧਦੀ ਆ। ਬੰਦਾ ਅੱਜ ਥੋੜ੍ਹੇ ਜਿਹੇ ਨਸ਼ੇ ਤੋਂ ਹੌਲੀ ਹੌਲੀ ਵੱਧਦਾ ਤੁਰਿਆ ਜਾਂਦਾ, ਉਹ ਆਪਦਾ ਸਰੀਰ ਵੀ ਖਤਮ ਕਰ ਲੈਂਦਾ, ਪੈਸਾ ਵੀ ਖਤਮ ਕਰ ਲੈਂਦਾ, ਰਿਸ਼ਤੇ ਨਾਤੇ ਉਹਦੇ ਸਭ ਟੁੱਟ ਜਾਂਦੇ ਨੇ।
ਜੀ।
ਜੇਕਰ ਇਹ ਸਾਨੂੰ ਮਨੁੱਖਾ ਦੇਹੀ ਮਿਲੀ, ਇਹਨੂੰ ਬਚਾਉਣਾ ਚਾਹੁੰਦਾ ਮੇਰਾ ਦੋਸਤ ਮਿੱਤਰ ਜਿਹੜਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਹੈ, ਹਰ ਬੰਦੇ ਦਾ ਨਾਮ ਪਤਾ ਗੁਪਤ ਰੱਖਿਆ ਜਾਵੇਗਾ। ਘਰ ਬੈਠੇ ਤੁਸੀਂ ਸਾਡੇ ਫੋਨ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਘਰ ਬੈਠੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਬਾਹਰਲੇ ਮੁਲਕਾਂ 'ਚ ਬੈਠੇ ਹੋ, ਤੁਸੀਂ ਹਰ ਜਗ੍ਹਾ ਤੇ ਬੈਠੇ ਸਾਡੀ ਦਵਾਈ ਮੰਗਵਾ ਕੇ ਆਪਣੇ ਨਸ਼ਿਆਂ ਤੋਂ ਛੁਟਕਾਰਾ ਪਾ ਸਕਦੇ ਹੋ। ਕਿਉਂਕਿ ਦੋਸਤੋ ਅੱਜ ਤੁਹਾਡੇ ਨਾਲ ਪਹਿਲੀ ਵਾਰੀ ਮੈਂ ਕੋਈ ਜਾਣਕਾਰੀ ਸਾਂਝੀ ਨਹੀਂ ਕਰ ਰਿਹਾ, ਪਹਿਲਾਂ ਵੀ ਅਸੀਂ ਬਹੁਤ ਜ਼ਿਆਦਾ ਸਾਡੀਆਂ ਵੀਡੀਓਜ਼ ਨੇ ਜਿਹੜੀਆਂ, ਇਹ ਵੀਡੀਓ ਦੇ ਕਰਕੇ ਬਹੁਤ ਭੈਣ ਭਰਾਵਾਂ ਨੇ ਸਾਨੂੰ ਅਸੀਸਾਂ ਦਿੱਤੀਆਂ ਨੇ, ਕਿਉਂਕਿ ਉਹ ਰੱਬ ਜਾਣਦਾ ਜਾਂ ਅਸੀਂ ਜਾਣਦੇ ਹਾਂ।
ਹੂੰ
ਜਦੋਂ ਆ ਕੇ ਬੰਦਾ ਕਹਿੰਦਾ ਬਾਈ ਜੀ ਬਚਾ ਤੇ, ਬਾਈ ਜੀ ਮੰਨ ਲਓ ਇੰਨਾ ਕੁ ਰੂਹ ਨੂੰ ਸਕੂਨ ਮਿਲਦਾ ਨਾ ਵੀ ਯਾਰ ਅਕਾਲ ਪੁਰਖ ਨੇ ਸਾਨੂੰ ਕਿਸੇ ਚੰਗੇ ਕੰਮ ਤੇ ਲਾਇਆ ਹੋਇਆ, ਕੋਈ ਚੰਗੇ ਕਰਮਾਂ ਦਾ ਸਾਨੂੰ ਫਲ ਮਿਲ ਰਿਹਾ।
ਹੂੰ ਬਿਲਕੁਲ ਜੀ, ਬਿਲਕੁਲ ਸਹੀ ਹੈ।
ਕਿਉਂਕਿ ਇਹ ਬਹੁਤ ਵੱਡੀ ਪੁੰਨ ਦਾ ਕੰਮ ਆ ਦੋਸਤੋ। ਜੇ ਤੁਹਾਡੀ ਵਜ੍ਹਾ ਨਾਲ ਤੁਹਾਡੇ ਕਿਸੇ ਨੂੰ ਦੱਸੇ ਦੇ ਮੁਤਾਬਕ ਕਿਸੇ ਇੱਕ ਭੈਣ ਦਾ ਭਰਾ ਜਾਂ ਕਿਸੇ ਸੁਹਾਗਣ ਦਾ ਸੁਹਾਗ ਬਚ ਜੇ ਨਾ।
ਹੂੰ
ਅੱਜ ਅਸੀਂ ਦੇਖ ਰਹੇ ਹਾਂ ਕਚਹਿਰੀਆਂ ਦੇ ਵਿੱਚ ਬਾਈ ਜੀ ਕੋਈ ਲੜਾਈ ਝਗੜੇ ਦੇ ਮੇਲੇ ਨਹੀਂ ਲੱਗਦੇ, ਆਹੀ ਨੇ ਜਿਹੜੇ ਰਿਸ਼ਤੇ ਟੁੱਟਣ ਦਾ ਕਾਰਨ ਸਭ ਤੋਂ ਵੱਡਾ ਸਾਡਾ ਹੈਗਾ, ਉਹ ਹੈਗੇ ਨੇ ਨਸ਼ੇ।
ਹੂੰ ਨਹੀਂ ਲੱਗਦੀ ਜੀ। ਹੂੰ ਨਸ਼ੇ, ਤਲਾਕ ਹੋਈ ਜਾਂਦਾ ਜੀ।
ਫਿਰ IVF, ਅਸੀਂ ਫਿਰ ਭੱਜਦੇ ਹਾਂ ਡਾਕਟਰਾਂ ਕੋਲ ਨੂੰ, ਸਾਡੇ ਬੱਚੇ ਨਹੀਂ ਹੋ ਰਹੇ।
ਹੂੰ
ਮਾਫ ਕਰਨਾ, ਮੇਰੀਆਂ ਭੈਣਾਂ ਨੇ ਵੀ ਵੀਡੀਓ ਦੇਖਣੀ ਆ, ਕਿਉਂਕਿ ਸਭ ਤੋਂ ਵੱਧ ਸੰਤਾਪ ਨਸ਼ੇ ਵਾਲੇ ਬੰਦੇ ਦਾ ਲੇਡੀਜ਼ ਝੱਲਦੀਆਂ ਨੇ।
ਹੂੰ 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 ਬਿਲਕੁਲ ਬਿਲਕੁਲ ਜੀ।
ਉਹ ਚਾਹੇ ਮਾਂ ਦੇ ਰੂਪ 'ਚ ਆ, ਭੈਣ ਦੇ ਰੂਪ 'ਚ, ਚਾਹੇ ਉਹ ਉਹਦੇ ਪਰਿਵਾਰਕ ਮੈਂਬਰ ਦੇ ਕਿਸੇ ਰੂਪ ਦੇ ਵਿੱਚ ਹੈਗੇ ਨੇ।
ਹੂੰ ਜੀ।
ਕਿਉਂਕਿ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੇ ਭਾਜੀ, ਇਨਸਾਨ ਨੇ ਤਾਂ ਨਸ਼ਾ ਕੀਤਾ ਉਹ ਤਾਂ ਪੈ ਗਿਆ, ਤੇ ਘਰ ਦੇ ਕੰਮਕਾਰ ਸਭ ਠੱਪ ਹੋ ਜਾਂਦੇ ਨੇ, ਸਾਰੀ ਘਰ ਦੀ ਕਮਾਈ ਇਨਸਾਨ ਖਾ ਜਾਂਦਾ।
ਹੂੰ
ਬੰਦਾ ਕਹਿੰਦਾ ਮੈਂ ਇੰਨੇ ਪੈਸਿਆਂ ਦਾ ਨਸ਼ਾ ਕਰਦਾ, ਸਾਨੂੰ ਆ ਕੇ ਬੰਦਾ ਕਹਿੰਦਾ ਸਾਨੂੰ ਆਪਦੇ ਆਪ ਨੂੰ ਐਂ ਲੱਗਦਾ ਯਾਰ ਵੀ ਇਹਨੂੰ ਇਹ ਨਹੀਂ ਪਤਾ ਵੀ ਇਹ ਨਸ਼ਾ ਮੈਨੂੰ ਖਾ ਰਿਹਾ। ਉਹ ਕਹਿੰਦਾ ਮੈਂ 1000 ਰੁਪਏ ਦਾ ਨਸ਼ਾ ਡੇਲੀ ਖਾ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਇਹ 1000 ਰੁਪਏ ਦਾ ਨਸ਼ਾ ਤੂੰ ਨਹੀਂ ਖਾਂਦਾ, ਤੈਨੂੰ ਖਾ ਰਿਹਾ, ਤੇਰੇ ਘਰ ਦੀ ਸਾਰੀ ਕਮਾਈ ਖਾ ਗਿਆ ਇਹ ਨਸ਼ਾ।
ਹੂੰ ਬਿਲਕੁਲ ਜੀ। ਤੈਨੂੰ ਖਾ ਰਿਹਾ। ਹੂੰ
ਨਸ਼ਾ ਭਾਜੀ ਬੰਦੇ ਨੂੰ ਛੱਡਣ ਲਈ ਜਿਹੜੀਆਂ ਤਕਲੀਫਾਂ ਹੁੰਦੀਆਂ ਨੇ, ਤੁਸੀਂ ਅਫੀਮ ਦਾ, ਡੋਡਿਆਂ ਦਾ, ਸਮੈਕ ਦਾ, ਚਿੱਟੇ ਦਾ, ਗੋਲੀਆਂ ਦਾ, ਹੈਰੋਇਨ ਦਾ, ਮੈਥਾਡੋਨ ਦਾ, ਕਾਮਨੀਆਂ ਦਾ, ਕਿਸੇ ਵੀ ਪ੍ਰਕਾਰ ਦੀਆਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਦਾ ਨਸ਼ਾ ਕਰਦੇ ਹੈਗੇ ਹੋ। ਦੇਖੋ ਨਸ਼ੇ ਨਾਲ ਨਸ਼ਾ ਕਦੇ ਨਹੀਂ ਛੱਡਿਆ ਜਾਣਾ, ਨਸ਼ਾ ਛੱਡਿਆ ਜਾਊਗਾ ਤੁਹਾਡੇ ਮਨ ਨਾਲ। ਮੈਂ ਫੇਰ ਆਖਦਾ, ਮਨ ਬਣਾਓ, ਤੁਸੀਂ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤੁਹਾਡਾ ਨਸ਼ਾ ਛਡਵਾਵਾਂਗੇ ਦੋਸਤੋ ਆਯੁਰਵੈਦਿਕ ਤਰੀਕੇ ਦੇ ਨਾਲ। ਘਰ ਬੈਠੇ ਦਵਾਈ ਮੰਗਵਾਓ, ਸਾਡਾ ਪਤਾ ਤੁਹਾਡਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਜਦੋਂ ਮਰਜ਼ੀ ਸਾਨੂੰ ਤੁਸੀਂ ਫੋਨ ਕਾਲ ਕਰਕੇ ਆਪਣੀ ਇਸ ਨਸ਼ੇ ਦੀ ਲਤ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ।
ਬਿਲਕੁਲ ਜੀ ਦੋਸਤੋ, ਜਿੰਨੇ ਵੀ ਤੁਸੀਂ ਵੀਡੀਓ ਵੇਖ ਰਹੇ ਹੋ ਤੇ ਮੇਰੀ ਤਾਂ ਰਿਕੁਐਸਟ ਹੈ, ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਬਾਈ ਜੀ ਨੇ ਦੱਸਿਆ ਹੈਗਾ, ਕਿਸੇ ਮਾਂ ਜਾਂ ਭੈਣ ਜਾਂ ਕਿਸੇ ਪਤਨੀ ਹੁੰਦੀ ਹੈਗੀ ਜਿਵੇਂ ਕਿਸੇ ਨੌਜਵਾਨ ਦੀ, ਉਹਨਾਂ ਦੀ ਰੋਲ ਕਰੋਣ ਨੂੰ ਬਚਾਉਣ ਵਾਸਤੇ ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਉਹਨਾਂ ਦੇ ਨਸ਼ਾ ਤੋਂ ਜਿਹੜੇ ਦੂਰ ਹੋ ਸਕਣ। ਧੰਨਵਾਦ ਜੀ।